ਲਓ ਜੀ, ਆਪਾਂ ਜੈਕਟ ਦੀ ਜੇਬ ਬਣਾ ਲਈ ਹੈ। ਜੇਬ ਆਪਾਂ ਪਾਸੇ ਵਾਲੀ ਬਣਾਈ ਹੈ, ਇਸ ਤਰੀਕੇ ਨਾਲ ਬਣੂਗੀ। ਇਹ ਖੱਬੇ ਪਾਸੇ ਦਾ ਹੀ ਪਾਸਾ ਤੇ ਖੱਬੇ ਪਾਸੇ ਹੀ ਆਪਾਂ ਇਹ ਜੇਬ ਬਣਾਈ ਹੈ ਤੇ ਪਾਸੇ ਵਾਲੀ ਜੇਬ ਹੈ। ਇਹ ਬਣਾਉਣੀ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ ਤੇ ਤੁਸੀਂ ਵੀ ਬਣਾ ਸਕਦੇ ਹੋ। ਇਹ ਆਪਾਂ ਵਧੀਆ ਡਬਲ ਜੇਬ ਲਾਈ ਹੋਈ ਹੈ। ਇਹ ਜਿਹੜਾ ਆਹ ਪਾਸਾ ਵੀ ਹੈ, ਇਹ ਪਿਛਲੇ ਪਾਸੇ ਨਾਲ ਸਿਉਂਤਾ ਜਾਊਗਾ, ਫਿਰ ਅੱਗੋਂ ਐਂ ਦਿਸਣ ਲੱਗ ਜੂਗਾ ਬਾਹਰ, ਜਦੋਂ ਇਹ ਬਾਹਰ ਸਿਉਂਤੀ ਗਈ ਪਿਛਲੇ ਪਾਸੇ ਨਾਲ ਇੱਥੋਂ। ਤੇ ਇੱਥੇ ਆਪਾਂ ਤਾਂ ਨਹੀਂ ਬਣਾਈ ਕਿ ਆਪਣਾ ਡਿਜ਼ਾਈਨ ਖਰਾਬ ਹੁੰਦਾ ਸੀਗਾ, ਤੇ ਇਹ ਆਪਾਂ ਇਸ ਤਰੀਕੇ ਨਾਲ ਬਣਾਈ ਹੈ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ, ਤੁਸੀਂ ਵੀ ਬਣਾ ਕੇ ਵੇਖਿਓ। ਤੇ ਜੇ ਬਣਾਉਣ ਖਾਤਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਇਹ ਆਪਣੀ ਜੇਬ ਬਣ ਕੇ ਤਿਆਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜਾਕਟ ਆਪਾਂ ਪਹਿਲਾਂ ਇੱਧਰਲਾ ਪਾਸਾ, ਸੱਜਾ ਪਾਸਾ, ਉਦੋਂ ਆਪਾਂ ਡਿਜ਼ਾਈਨ ਦੱਸਿਆ ਤੁਹਾਨੂੰ ਸੱਜੇ ਪਾਸੇ ਦਾ, ਹੁਣ ਇਹ ਆਪਣਾ ਖੱਬੇ ਪਾਸੇ ਵਾਲਾ ਪਾਸਾ। ਇਹਦੀ ਆਪਾਂ ਤੁਹਾਨੂੰ ਜੇਬ ਦੱਸਦੇ ਹਾਂ ਕਿਸ ਤਰੀਕੇ ਨਾਲ ਕੱਢੀ ਹੈ, ਕੱਢਾਂਗੇ ਆਪਾਂ। ਤੇ ਜੇਬ ਦੇ ਤੁਹਾਨੂੰ ਪਹਿਲਾਂ ਕੁੰਡੇ ਚੱਕ ਕੇ ਦਿਖਾਉਣੇ ਆ। ਇਹ ਆਪਾਂ ਜੇਬ ਇੱਥੇ ਨਹੀਂ ਲਾਉਂਦੇਗੇ ਕਿਉਂਕਿ ਆਪਣਾ ਡਿਜ਼ਾਈਨ ਖਰਾਬ ਹੁੰਦਾ, ਆਪਾਂ ਪਾਸੇ ਤੇ ਜੇਬ ਲਾਵਾਂਗੇ। ਚਲੋ ਅਸੀਂ ਤੁਹਾਨੂੰ ਦੱਸਦੇ ਹਾਂ ਕੁੰਡੇ ਕਿਵੇਂ ਚੱਕੀ ਦੇ। ਇਹ ਆਪਾਂ ਇੰਨੇ ਕੁੰਡੇ ਤਾਂ ਚੱਕ ਛੱਡੇ ਆ, ਇਹ ਆਪਾਂ 35 ਕੁੰਡੇ ਚੱਕਣੇ ਆ। ਇਹ ਬਾਹਲੇ ਹੋ ਗਏ, ਥੋੜ੍ਹੇ ਤਾਂ ਚੱਕੇ ਜਾਂਦੇ ਸੀਗੇ, ਹੁਣ ਆਪਾਂ ਇਹਦੇ ਨਾਲ ਚੱਕਦੇ ਹਾਂ। ਹੁਣ ਆਪਾਂ ਇਹ 'ਤੇ ਚੜਾ ਲਾਂਗੇ। ਤਿੰਨ ਹੀ ਚੱਕਣੇ ਆਪਾਂ, ਚੱਕੀ ਬੈਠੇ ਆ ਸਾਰੇ 32 ਕੁੰਡੇ। ਆਪਣੇ 34 ਕੁੰਡੇ ਹੋ ਗਏ ਤੇ ਹੁਣ ਆਪਾਂ ਆਪਾਂ 35 ਕੁੰਡੇ ਚੱਕ ਲਏ। ਇਹ ਆਪਾਂ ਇੱਥੋਂ ਤੱਕ ਚੱਕੇ ਕੁੰਡੇ, ਕਿਉਂਕਿ ਕੁੰਡੇ ਆਪਾਂ ਵੱਡੇ ਤਾਂ ਵੱਧ ਤਾਂ ਚੱਕੇ ਆ, ਵੱਡੀ ਜੇਬ ਲਾਵਾਂਗੇ ਥੋੜ੍ਹੀ ਜਿਹੀ ਆਪਾਂ, ਵੀ ਮੋਬਾਇਲ ਵੱਡਾ ਹੁੰਦਾ। ਇੱਥੋਂ ਤੱਕ ਆਪਾਂ ਸਿਉਂਵਾਂਗੇ, ਇੱਥੇ ਬਾਹਰ ਰੱਖਾਂਗੇ ਉੱਪਰ ਐ ਪਾਸੇ ਤੇ, ਤੇ ਵੀ ਮੋਬਾਇਲ ਪੈ ਸਕੇ, ਡਿੱਗੇ ਨਾ। ਇਸ ਕਰਕੇ ਆਪਾਂ 35 ਕੁੰਡੇ ਚੱਕੇ ਇੱਥੋਂ ਤੱਕ। ਚਲੋ ਜੀ, ਆਪਾਂ ਬੁਣਨਾ ਦੱਸਦੇ ਹਾਂ ਤੁਹਾਨੂੰ। ਹੁਣ ਆਪਾਂ ਉਲਟੀ ਸਿਲਾਈ ਪਾਊਗੀ ਇਹ ਸਾਰੀ ਆਪਣੀ। ਪਹਿਲੀ ਸਿਲਾਈ ਆਪਾਂ ਉਲਟੀ ਪਾਵਾਂਗੇ। ਪਹਿਲੀ ਸਿਲਾਈ ਆਪਾਂ ਸਾਰੀ ਉਲਟੀ ਬੁਣ ਲਾਂਗੇ। ਇਹ ਸਾਰੀ ਬੁਣਦੇ ਆ ਉਲਟੀ। ਪਹਿਲੀ ਸਿਲਾਈ ਆਪਾਂ ਕੱਢ ਲਈ ਹੈ ਉਲਟੀ। ਹੁਣ ਸਿੱਧੇ ਪਾਸਿਓਂ ਜਾਊਗੀ ਸਿੱਧੀ ਸਿਲਾਈ। ਇਹ ਐ ਲੋਟ ਕਰਾਂਗੇ ਜਦੋਂ ਐਂ ਆਊਗੀ, ਐ ਸਿੱਧਾ ਇੱਧਰ ਆਊਗਾ ਪਾਸਾ। ਹੁਣ ਤੁਸੀਂ ਇਹਦਾ ਇਹ ਵੀ ਸਿਲਾਈ ਦਾ ਤੁਸੀਂ ਇਹਨੂੰ ਬੁਣ ਕੇ ਸਿਉਂ ਵੀ ਸਕਦੇ ਹੋ, ਤੇ ਅਸੀਂ ਤੁਹਾਨੂੰ ਹੋਰ ਵੀ ਦੱਸਾਂਗੇ। ਪਹਿਲਾ ਕੁੰਡਾ ਪਾਤਾ ਰਿਹਾ, ਇਹ ਆਪਾਂ ਸਿੱਧੀ ਬੁਣ ਲੈਂਦੇ ਹਾਂ ਸਾਰੀ ਸਿਲਾਈ। ਇਹ ਸਾਰੀ ਆਪਾਂ ਸਿੱਧੀ ਬੁਣ ਲੈਂਦੇ। ਇਹ ਆਪਾਂ ਸਿੱਧੀ ਤੇ ਉਲਟੀ ਦੋ ਸਿਲਾਈਆਂ ਕੱਢ ਲਈਆਂ। ਹੁਣ ਆਪਾਂ ਤੀਜੀ ਸਿਲਾਈ ਤੇ ਇਹ ਵੀ ਆਪਾਂ ਉਲਟੀ ਉਲਟੀ, ਉਲਟੇ ਪਾਸੇ ਉਲਟੀ ਤੇ ਸਿੱਧੇ ਪਾਸੋਂ ਸਿੱਧੀ ਆਪਾਂ ਇਸ ਤਰ੍ਹਾਂ ਇਸ ਤਰੀਕੇ ਨਾਲ ਬੁਣ ਲਾਂਗੇ ਸਾਰੀ। ਤੇ ਫਿਰ ਇਹਨੂੰ ਆਪਾਂ ਸੂਈ ਨਾਲ ਸਿਆਵਾਂਗੇ, ਕਿਉਂਕਿ ਇੱਥੇ ਇਹ ਲੋਟ ਨਹੀਂ ਆਉਂਦਾ ਹੈਗਾ। ਇਹ ਤੇ ਧਾਗਾ ਦੂਰੀ ਧਾਗੇ ਗਏ ਵੇ ਆ, ਦੂਰੀ ਉਹ ਹੋਈ ਵੀ ਹੈ, ਧਾਗਾ ਆਇਆ ਵਾ ਨਾਲ ਗਿਆ ਵੀ ਬੁਣਤੀ ਦੇ ਤੇ ਬੜਾ ਸੁੱਡਾ ਚੜ੍ਹਿਆ ਪਿਆ, ਇਸ ਕਰਕੇ ਲੋਟ ਨਹੀਂ ਆਉਂਦਾ। ਇਹ ਆਪਾਂ ਸੂਈ ਨਾਲ ਸਿਆਵਾਂਗੇ। ਆਪਾਂ ਸਿੱਧੇ ਪਾਸਿਓਂ ਸਿੱਧੀ ਤੇ ਉਲਟੇ ਪਾਸੇ ਉਲਟੀ ਸਿਲਾਈ ਬੁਣ ਕੇ ਪੂਰੀ ਕਰਦੇ ਹਾਂ। ਇਹ ਬਣਾ ਲੈਂਦੇ ਹਾਂ ਸਾਰੀ ਆਪਾਂ, ਫਿਰ ਤੁਹਾਨੂੰ ਦਿਖਾਉਣੇ ਆ। ਪਹਿਲਾ ਕੁੰਡਾ ਉਤਾਰਨਾ ਬਸ, ਉਲਟੇ ਪਾਸਿਓਂ ਉਲਟੀ ਸਿਲਾਈ ਸਾਰੀ ਕੱਢਣੀ ਆ, ਸਿੱਧੇ ਪਾਸਿਓਂ ਸਿੱਧੀ ਕੱਢਣੀ ਹੈ। ਇਹ ਆਪਾਂ ਤੁਹਾਨੂੰ ਸਾਰੀ ਬੁਣ ਕੇ ਜੇਬ ਦਿਖਾਉਣੇ ਆ, ਫਿਰ ਸਿਉਂ ਕੇ ਦਿਖਾਵਾਂਗੇ ਵੀ ਅਸੀਂ ਕਿਸੇ ਤਰੀਕੇ ਨਾਲ ਬਣਾਈਏ। ਇਹ ਆਪਾਂ ਐ ਬੁਣ ਲੈਂਦੇ ਹਾਂ, ਉਲਟੇ ਪਾਸਿਓਂ ਉਲਟੀ, ਸਿੱਧੇ ਪਾਸਿਓਂ ਸਿੱਧੀ ਸਾਰੀ ਸਿਲਾਈ।
ਉਹ ਆਪਾਂ ਸੱਜੇ ਪਾਸੇ ਵਾਲਾ ਪਾਸਾ ਸੀਗਾ ਆਪਣਾ ਬੁਣਤੀ ਉਦੋਂ ਦੱਸੀ ਸੀਗੀ, ਇਹ ਆਪਣਾ ਖੱਬੇ ਪਾਸੇ ਵਾਲਾ, ਇਹ 'ਚ ਜੇਬ ਦੱਸਦੇ ਆਪਾਂ ਤੁਹਾਨੂੰ ਬਣਾਉਣੀ। ਹੁਣ ਆਪਾਂ ਸਿੱਧੇ ਪਾਸੇ ਸਿੱਧੀ ਤੇ ਉਲਟੇ ਪਾਸੇ ਉਲਟੀ, ਇਹ ਆਪਣੀ ਐਂ ਜੇਬ ਆ ਜਾਊਗੀ ਇਸ ਤਰੀਕੇ ਨਾਲ, ਤੇ ਇੱਥੇ ਪਾਸੇ ਤੇ ਬਾਹਰ ਰਹੂਗਾ। ਇਹ ਆਪਾਂ ਸਾਰੀ ਬਣਾ ਕੇ ਤੁਹਾਨੂੰ ਦਿਖਾਉਣੇ। ਲਓ ਜੀ, ਆਪਾਂ ਜੇਬ ਬੁਣ ਲਈ। ਹੁਣ ਆਪਾਂ ਤੁਹਾਨੂੰ ਇਹ ਬੰਦ ਕਰਨੀ ਦੱਸਦੇ ਹਾਂ, ਜੇਬ ਇੱਥੋਂ ਕੁੰਡੇ ਕਿਵੇਂ ਬੰਦ ਕਰਾਂਗੇ। ਇਹ ਆਪਣਾ ਉਤਲਾ ਪਾਸਾ ਜੈਕਟ ਦਾ, ਇਹ ਜੇਬ ਵਾਲਾ ਪਾਸਾ ਹੈ। ਇਹ ਆਪਾਂ ਬੁਣ ਲਈ ਹੈ। ਹੁਣ ਆਪਾਂ ਤੁਹਾਨੂੰ ਬੰਦ ਕਰਨੀ ਦੱਸਦੇ ਹਾਂ। ਇੱਥੋਂ ਪਹਿਲਾ ਕੁੰਡਾ ਆਪਾਂ ਉਤਾਰਾਂਗੇ ਬਿਨਾਂ ਬੁਣੇ, ਫਿਰ ਆਪਾਂ ਇੱਕ ਕੁੰਡਾ ਇਹਦਾ ਲੈਣਾ, ਇੱਕ ਜੇਬ ਵਾਲੇ ਦਾ ਲੈਣਾ, ਦੋਨੇ ਕੁੰਡਿਆਂ ਦੇ ਵਿੱਚ ਦੀ ਆਪਾਂ ਦੋਨੇ ਉਤਾਰ ਦੇਣੇ। ਫਿਰ ਆਪਾਂ ਆਹ ਵੇਖੋ, ਇਹ ਜੈਕਟ ਦੇ ਪਾਸੇ ਵਾਲਾ ਕੁੰਡਾ ਲੈਣਾ, ਇਹ ਜੇਬ ਵਾਲਾ, ਇਸ ਤਰੀਕੇ ਨਾਲ ਦੋਨੇ ਇਹ ਆਪਾਂ ਉਤਾਰ ਦੇਣੇ। ਇਹ ਆਪਾਂ ਇਸੇ ਤਰੀਕੇ ਨਾਲ ਹੀ ਬੰਦ ਕਰਨੀ। ਹੁਣ ਆਪਾਂ ਇੱਧਰ ਡਿਜ਼ਾਈਨ ਬਣਾਉਣਾ, ਧਾਗਾ ਆਪਾਂ ਇੱਧਰ ਕਰਨਾ, ਕੁੰਡਾ ਆਪਾਂ ਪਹਿਲਾਂ ਜੇਬ ਵਾਲਾ ਪਾਉਣਾ, ਫਿਰ ਆਪਾਂ ਇੱਧਰੋਂ ਪਾਉਣਾ। ਇਹ ਆਪਾਂ ਇੱਥੇ ਡਿਜ਼ਾਈਨ ਬਣਾਉਣਾ ਸੀਗਾ, ਇੱਕ ਆਪਾਂ ਉਲਟਾ ਬੁਣਨਾ ਸੀ ਕੁੰਡਾ। ਹੁਣ ਫਿਰ ਆਪਾਂ ਇੱਧਰੋਂ ਇੱਕ ਜੈਕਟ ਵਾਲਾ ਲੈ ਲਿਆ। ਇਹ ਬਹੁਤ ਹੀ ਸੌਖੀ ਬਣਾਉਣੀ ਹੈ। ਇੱਥੇ ਵੀ ਆਪਾਂ ਇਹ ਡਿਜ਼ਾਈਨ ਬਣਾਉਣਾ। ਹੁਣ ਆਪਾਂ ਧਾਗਾ ਆਪਦੇ ਪਾਸੇ ਕਰਾਂਗੇ, ਪਹਿਲਾਂ ਜੇਬ ਵਾਲਾ ਕੁੰਡਾ ਲੈ ਲਾਂਗੇ।
ਹੁਣ ਆਪਾਂ ਧਾਗਾ ਦੂਜੇ ਪਾਸੇ ਕਰਾਂਗੇ। ਇਹ ਸਾਰੀ ਆਪਾਂ ਇਸੇ ਤਰੀਕੇ ਨਾਲ ਹੀ ਬੰਦ ਕਰ ਲੈਣੀ ਹੈ। ਜਿੱਥੇ ਆਪਣਾ ਡਿਜ਼ਾਈਨ ਬਣਨਾ ਉੱਥੇ ਆਪਾਂ ਅੱਗੇ ਧਾਗਾ ਆਪਦੇ ਪਾਸੇ ਕਰਨਾ, ਕਿਉਂਕਿ ਇਹ ਉਲਟੇ ਕੁੰਡਿਆਂ ਦਾ ਡਿਜ਼ਾਈਨ। ਤੇ ਆਪਾਂ ਇਸ ਤਰੀਕੇ ਨਾਲ ਪਾ ਲੈਣੇ। ਪਹਿਲਾਂ ਜੇਬ ਵਾਲਾ ਪਾਉਣਾ, ਫਿਰ ਆਪਾਂ ਇਸ ਤਰੀਕੇ ਨਾਲ ਕੁੰਡੇ ਵੇਖ ਕੇ ਵੀ ਜਦੋਂ ਬੁਣਾਂਗੇ ਆਪਾਂ ਵੇਖ ਕੇ ਬੁਣਨੇ ਵੀ ਬਾਹਰ ਨਾ ਰਹਿ ਜੇ ਕੁੰਡਾ। ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ, ਬਣਾਉਣੀ ਹੈ ਜੇਬ। ਲਓ ਜੀ, ਆਪਣੀ ਜੇਬ ਇਹ ਬੰਦ ਹੋ ਗਈ। ਦੇਖੋ, ਹੁਣ ਤੁਹਾਨੂੰ ਸਿਉਂ ਕੇ ਦਿਖਾਉਣੇ ਹੈ। ਲਓ ਜੀ, ਆਪਾਂ ਉੱਤੋਂ ਤਾਂ ਬਿਨਾਂ ਸਿਉਂਤੇ ਤੋਂ ਆਪਾਂ ਬੰਦ ਕਰ ਲਈ ਤੇ ਇਹ ਆਪਾਂ ਹੁਣ ਇੰਨੀ ਕੁ ਸਿਉਣੇ ਆ। ਇਹ ਇੰਨੀ ਸਿਉਵਾਂਗੇ ਕੋਈ ਚੀਜ਼ ਨਹੀਂ ਦਿਖਦੀ। ਤੇ ਫਿਰ ਇਹ ਤਾਂ ਆਪਣੀ ਪਿਛਲੇ ਪਾਸੇ ਨਾਲ ਸਿਉਂਤੀ ਜਾਊਗੀ ਇੱਧਰੋਂ ਤਾਂ। ਇਹ ਆਪਾਂ ਇਹਦੇ ਨਾਲ ਹੀ ਸਿਉਂ ਦਿੰਦੇ ਹਾਂ ਇੰਨੀ ਕੁ। ਇਹ ਤੁਸੀਂ ਪੁੱਠੀ ਕਰਕੇ ਵੀ ਸਿਉਂ ਸਕਦੇ ਹੋ। ਇਹ ਆਪਾਂ ਇੰਨੀ ਸਿਉਣੀ, ਇੰਨਾ ਆਪਾਂ ਬਾਹਰ ਰੱਖਣਾ। ਲਓ ਜੀ, ਆਪਾਂ ਇੰਨੀ ਸਿਉਂਤੀ। ਇਹਨੂੰ ਆਪਾਂ ਫਿਰ ਧਾਗੇ ਨੂੰ ਕਰ ਲਾਂਗੇ ਜਦੋਂ ਸਿਉਵਾਂਗੇ ਪਿਛਲੇ ਪਾਸੇ ਨਾਲ। ਹੁਣ ਆਪਾਂ ਇੱਧਰੋਂ ਸਿਉਣੇ ਆ।
ਤੁਸੀਂ ਇਸ ਤਰੀਕੇ ਨਾਲ ਸਿਉਂ ਸਕਦੇ। ਇਸ ਤਰੀਕੇ ਨਾਲ ਆਪਾਂ ਸਿਉਂ ਕੇ ਤੁਹਾਨੂੰ ਸਾਰੀ ਦਿਖਾਉਣੇ ਆ। ਇਹ ਐਂ ਸਿਉਂ ਜਾਣੀ ਹੈ, ਚਾਹੇ ਤਾਂ ਤੁਸੀਂ ਐਂ ਧਰ ਲਓ ਇਹਨੂੰ। ਇਹ ਬਿਲਕੁਲ ਪਤਾ ਨਹੀਂ ਲੱਗੂਗਾ ਇਹਦਾ, ਥੱਲੇ ਨਹੀਂ ਜਾਊਗੀ ਇਹ, ਉਤਲੇ ਉਤਲੇ ਧਾਗੇ 'ਚ ਆਪਾਂ ਸਿਉਣੀ ਹੈ। ਆਹ ਤੁਹਾਨੂੰ ਨੇੜ ਤੋਂ ਕਰਕੇ ਅਸੀਂ ਦਿਖਾਉਣੇ ਆ। ਜਮਾਂ ਤੁਸੀਂ ਇਹ 'ਚ ਉਤਲੇ ਜੀ, ਉਹ ਇੱਥੋਂ ਉਤਲੇ ਪਾਸੇ ਥੱਲੇ ਨਹੀਂ ਸੂਈ ਕੱਢਣੀ ਜਿਹੜੀ ਥੱਲੇ ਜਾਵੇ, ਉਤਲੇ ਜੀ ਪਾ ਕੇ ਬਸ ਸਿਉਂ ਲੈਣੀ ਹੈ। ਇਸ ਤਰੀਕੇ ਨਾਲ ਅਸੀਂ ਸਾਰੀ ਸਿਉਂ ਕੇ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਇਹ ਸਿਉਂ ਲਈ। ਸਿੱਧੇ ਪਾਸੇ ਦਿਖਾਉਣੇ ਆ ਤੁਹਾਨੂੰ। ਦੇਖੋ ਜੀ, ਕਿਤੇ ਨਹੀਂ ਪਤਾ ਲੱਗਦਾ ਆਪਾਂ ਸਿਲਾਈ ਕੀਤੀ ਹੈ, ਸਿਲਾਈ ਦਾ ਧਾਗਾ ਬਾਹਰ ਬਿਲਕੁਲ ਨਹੀਂ ਆਇਆ। ਤੇ ਜਿਹੜਾ ਆਪਣਾ ਇਹ ਸਾਈਡ ਹੈ, ਇਹ ਆਪਣੀ ਬੈਕ ਸਾਈਡ ਨਾਲ ਸਿਉਂਤੀ ਜਾਊਗੀ, ਬੈਕ ਪਾਸੇ ਨਾਲ, ਪਿਛਲੇ ਨਾਲ। ਇਹ ਆਪਣੀ ਪਿਛਲੇ ਪਾਸੇ ਨਾਲ ਇੱਧਰੋਂ ਇਹ ਸਿਉਂਤੀ ਜਾਊਗੀ ਸਾਰੀ ਆਹ, ਤੇ ਆਪਣਾ ਉੱਤੇ ਬਾਹਰ ਰਹੀ ਜਾਊਗਾ। ਦੇਖੋ, ਇਹ ਸਾਰੀ ਆਪਣੀ ਬੈਕ ਸਾਈਡ ਨਾਲ ਸਿਉਂਤੀ ਜਾਊਗੀ ਤੇ ਆਪਣਾ ਬਾਹਰ ਰਹੀ ਜਾਊਗਾ। ਇਹ ਇਸ ਪਾਸੇ ਆਏ ਆਊਗਾ। ਪੂਰੀ ਡਬਲ ਬਣ ਗਈ, ਵੱਡਾ ਮੋਬਾਈਲ ਵੀ ਵਧੀਆ ਪੈ ਸਕਦਾ ਇਹ 'ਚ। ਤੇ ਤੁਸੀਂ ਵੀ ਬਣਾ ਸਕਦੇ ਹੋ, ਬਹੁਤ ਹੀ ਸੌਖੇ ਤਰੀਕੇ ਨਾਲ ਪਾਸੇ ਵਾਲੀ ਜੇਬ ਲਾ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ।